किसको? मेरे को गोली मार देगा मेरे को? बड़ा चंडाल है, बड़ा निकाल।
ਜਿਹੜੀ ਤੁਸੀਂ ਸ਼ੁਰੂਆਤ 'ਚ AI ਵੀਡੀਓ ਵੇਖੀ ਏ, ਇਹ ਕਿਵੇਂ ਬਣਦੀ ਏ, ਇਹ ਅੱਜ ਤੁਹਾਨੂੰ ਆਪਾਂ ਦੱਸਾਂਗੇ। ਤੁਸੀਂ ਜੁੜੇ ਰਹੋ, ਪੂਰੀ ਵੀਡੀਓ ਜ਼ਰੂਰ ਵੇਖਿਓ, ਕਿਉਂਕਿ ਜੇ ਪੂਰੀ ਵੀਡੀਓ ਵੇਖੋਗੇ ਫੇਰ ਹੀ ਸਮਝ ਆਵੇਗੀ, ਨਹੀਂ ਤਾਂ ਇਹ ਤੁਹਾਨੂੰ ਸਮਝ ਨਹੀਂ ਆਉਣੀ। ਵੈਸੇ ਤਾਂ ਸੌਖਾ ਹੀ ਹੈ ਕੰਮ, ਪਰ ਫਿਰ ਵੀ ਵੀਡੀਓ ਪੂਰੀ ਵੇਖਿਓ, ਜਾਣਕਾਰੀ ਫੇਰ ਹੀ ਸਮਝ ਆਵੇਗੀ। ਸੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਚੱਲਦੇ ਹਾਂ ਮੋਬਾਈਲ ਫੋਨ ਦੀ ਸਕਰੀਨ ਤੇ। ਵੀਡੀਓ ਬਣਾਉਣ ਲਈ ਸਭ ਤੋਂ ਪਹਿਲਾਂ ਤੁਸੀਂ ਕ੍ਰੋਮ ਤੇ ਜਾਣਾ ਵਾ। ਕ੍ਰੋਮ ਤੇ ਜਾ ਕੇ ਤੁਸੀਂ ਸਰਚ ਕਰਨਾ ਵਾ ਹਿਗਸਫੀਲਡ। ਜਦੋਂ ਇਹਨੂੰ ਸਰਚ ਕਰੋਗੇ, ਤੁਹਾਡੇ ਸਾਹਮਣੇ ਪਹਿਲੀ ਵੈਬਸਾਈਟ ਆ ਜਾਏਗੀ, ਇਸ ਤੇ ਤੁਸੀਂ click ਕਰ ਲੈਣਾ। ਜਦੋਂ click ਕਰੋਗੇ, ਤੁਹਾਡੇ ਸਾਹਮਣੇ ਪਹਿਲਾ ਆਪਸ਼ਨ ਆਏਗਾ ਵੀ ਈਮੇਲ ਆਈਡੀ ਐਡ ਕਰੋ। ਈਮੇਲ ਆਈਡੀ ਐਡ ਕਰ ਲਓਗੇ ਜਦੋਂ, ਫਿਰ ਤੁਹਾਡੇ ਸਾਹਮਣੇ ਇਹ ਵਾਲੀ ਇਸ ਤਰ੍ਹਾਂ ਸਾਹਮਣੇ ਆ ਜਾਏਗੀ ਸਕਰੀਨ। ਫਿਰ ਤੁਸੀਂ ਥੱਲੇ ਨੂੰ ਸਕਰੋਲ ਕਰਕੇ ਤੇ ਇੱਥੇ ਆ ਜਾਣਾ ਵਾ ਮੋਸ਼ਨ ਕੰਟੈਕਟ ਤੇ। ਇੱਥੇ ਜਦੋਂ ਤੁਸੀਂ click ਕਰੋਗੇ, ਫਿਰ ਤੁਹਾਡੇ ਸਾਹਮਣੇ ਦੋ ਆਪਸ਼ਨ ਆ ਜਾਣਗੀਆਂ। ਤੇ ਜਿਵੇਂ ਦੀ ਤੁਸੀਂ ਵੀਡੀਓ ਬਣਾਉਣੀ ਹੈ, ਪਹਿਲਾਂ ਉਹ ਵੀਡੀਓ ਇੱਕ ਤੁਸੀਂ ਡਾਊਨਲੋਡ ਕਰਕੇ ਰੱਖ ਲਿਓ, ਉਹ ਵੀਡੀਓ ਤੁਸੀਂ ਇੱਥੇ ਐਡ ਕਰ ਦੇਣੀ ਹੈ। ਜਿਵੇਂ ਕਿ ਆਹ ਵਾਲੀ ਵੀਡੀਓ ਹੈ, ਉਹਦੇ ਸਾਹਮਣੇ ਜਿਹੜੀ ਫੋਟੋ ਤੁਸੀਂ ਬਣਾਉਣੀ ਹੈ, ਕੋਈ ਬੱਚੇ ਦੀ ਫੋਟੋ, ਜਿਹੜੀ ਫੋਟੋ ਦੀ ਵੀਡੀਓ ਬਣਾਉਣੀ, ਉਹ ਤੁਸੀਂ ਫੋਟੋ ਇੱਥੇ ਐਡ ਕਰ ਦੇਣੀ ਹੈ। ਤੇ ਜਿਵੇਂ ਕੋਈ ਵੀ ਫੋਟੋ ਐਡ ਕਰਦੇ ਹੋ ਤੁਸੀਂ ਕਿਸੇ ਦੀ ਵੀ, ਜਿਵੇਂ ਕਿ ਮੈਂ ਇੱਥੇ ਕਰ ਲੈਣਾ ਆਪਣੀ। ਤੇ ਫਿਰ ਤੁਸੀਂ ਆਹ ਵਾਲੀ ਜਗ੍ਹਾ ਜਿੱਥੇ ਵੀਡੀਓ ਦਾ ਆਪਸ਼ਨ ਜਾ ਰਿਹਾ, ਇੱਥੇ click ਕਰ ਲੈਣਾ। ਜਦੋਂ ਇੱਥੇ click ਕਰ ਲਓਗੇ, ਫਿਰ ਥੱਲੇ ਜਿਹੜਾ ਇੱਥੇ ਤੁਸੀਂ click ਕਰਕੇ ਤੇ ਆਪਣੀ ਵੀਡੀਓ ਬਣਾ ਸਕਦੇ ਹੋ। ਪਰ ਇਹਦਾ ਇੱਕ ਪੰਗਾ ਕਿ ਇਹਦੇ ਵਾਸਤੇ ਤੁਹਾਨੂੰ ਪਹਿਲਾਂ ਪੈਸੇ ਭਰਨੇ ਪੈਣਗੇ, ਕਿਉਂਕਿ ਇਹ ਫ੍ਰੀ ਹੈ ਨਹੀਂ ਐਪ। ਉਮੀਦ ਹੈ ਤੁਹਾਨੂੰ ਵੀਡੀਓ ਸਮਝ ਆਈ ਹੋਵੇਗੀ ਕਿ ਕਿਵੇਂ ਬਣਾਉਣੀ ਹੈ। ਜੇਕਰ ਨਾ ਸਮਝ ਆਈ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਪੂਰੀ ਡਿਟੇਲ ਦੇ ਵਿੱਚ ਦੁਬਾਰਾ ਵੀਡੀਓ ਬਣਾ ਦਾਂਗੇ। ਸੋ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ, ਤਾਂ ਜੋ ਚੈਨਲ ਆਪਣਾ ਮੋਨੋਟਾਈਜ਼ ਹੋ ਸਕੇ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ।